ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋ ਕਾਮਨਾ ਮੇਰੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦਿਓ। ਸੰਘਿਆਂ ਦਾ ਵੇਲਾ ਹੋ ਗਿਆ ਜੀ, ਸ਼ਾਮ ਦਾ ਵੇਲਾ। ਹੁਣੇ ਅਚਾਰ ਬਣਾ ਕੇ ਹਟੇ ਸੀਗੇ ਜੀ, ਤੇ ਹੁਣ ਘਰ ਨੂੰ ਜਾਣ ਦੀ ਤਿਆਰੀ ਹੈ ਜੀ ਸਾਡੀ। ਟਾਈਮ ਤਾਂ ਹੋ ਗਿਆ ਜੀ ਤਕਰੀਬਨ 4:30, 4:45, ਸੌਰੀ, 4:45 ਹੋ ਚੁੱਕੇ ਆ ਜੀ। ਤੇ 5 ਵਜੇ ਤੱਕ ਅਸੀਂ ਗੱਡੀ ਦੇ ਵਿੱਚ ਬੈਠ ਜਾਣਾ ਹੈਗਾ ਜਾ ਕੇ। ਬਾਕੀ ਦੇਖਦੇ ਕਿ ਰੱਬ ਰਾਖਾ ਕਿ ਹੌਲੀ ਹੌਲੀ ਚੱਲਾਂਗੇ ਤੇ ਜੋੜ ਜੀ ਸਾਹਿਬ ਦੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਵੀ ਕਰਾਵਾਂਗੇ ਆਪਾਂ। ਤੇ ਮੇਰੀ ਜਿਹੜਾ ਫੈਮਿਲੀ ਵਾਲਾ ਸਿਲਸਿਲਾ ਉਹ ਅੰਦਰ ਕਿੱਥੇ ਗਿਆ? ਏ ਸੁਖਵੀਰ, ਸੁਖਵੀਰ ਪਤਾ ਨਹੀਂ ਕਿੱਥੇ ਬੈਠੀ ਹੁਣ। ਲਓ ਜੀ, ਸਮਾਨ ਸਾਡਾ ਚੱਕ ਲਿਆ ਆਪਾਂ ਨੇ। ਹੁਣ ਤਾਂ ਫਿਰ ਜੇ ਔਲੇ ਇੱਥੇ ਮਿਲ ਗਏ ਮਾਮੇ, ਉਹ ਅਚਾਰ ਵਾਸਤੇ ਨਹੀਂ, ਉਹਦੀ ਫਿਰ ਫੱਕੀ ਬਣਾਉਣੀ, ਫੱਕੀ ਬਣਾਉਣੀ।
ਫੇਰ ਪਾਉਂਗਾ। ਮੇਲੇ ਨੂੰ ਵੀ।
ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਉਹਦੀ ਬਣਾਉਣੀ ਆ ਫੱਕੀ, ਤੋੜ ਕੇ ਲਿਆ ਕੇ ਉਬਾਲ ਕੇ ਉਹਨੂੰ ਸੁੱਕਣੇ ਪਾਉਣੇ ਆ। ਮਾਮੇ ਨੂੰ ਮਿਹਨਤਾਂ ਨਾਲ ਜ਼ਰੂਰ ਦਊਂਗਾ ਫਿਰ ਤਾਂ ਮੈਂ।
ਮੈਂ ਇੱਥੇ ਰੱਖੂਗਾ ਉੱਪਰ ਲੈਂਟਰ ਪਰ ਉਬਾਲ ਕੇ।
ਪਹਿਲਾਂ ਉਬਾਲ ਕੇ, ਹਾਂ, ਫਿਰ ਸੁੱਕਣੇ ਕਰਨੇ ਪੈਣੇ।
ਠੀਕ।
ਰੈਡੀ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ, ਸਤਿ ਸ੍ਰੀ ਅਕਾਲ।
ਉੱਚੀ ਬੋਲ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡ ਹੋ ਗਈ ਹੁਣ ਬਈ, ਆਹ ਦੇਖੋ ਕਿੱਧਰ ਠੰਡੀ ਠੰਡੀ ਹਵਾ। ਜਾਣ ਨੂੰ ਦਿਲ ਤਾਂ ਨਹੀਂ ਕਰਦਾ।
ਇਹ ਕਿਆ? ਇਹ ਖੇਟ ਫੁੱਟ ਪਟੇ ਪਟੇ ਪਟੇ, ਇਹ ਕਿਆ ਹੈ?
ਸਤਿ ਸ੍ਰੀ ਅਕਾਲ ਬੁਲਾ ਤੇ ਸਰ।
ਧੂੰਆਂ ਚੱਲਦਾ ਇੱਧਰ।
ਸੁਖਵੀਰ, ਸਤਿ ਸ੍ਰੀ ਅਕਾਲ ਕਰਦੇ।
ਸਿੱਧਾ ਜਿਹਾ ਸਤਿ ਸ੍ਰੀ ਅਕਾਲ ਬੁਲਾ ਕੇ ਬਸ ਸਿੱਧਾ ਹੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਸਾਡੇ ਜੀ ਔਲੇ, ਔਲਾ ਦੇਵਤਾ ਠੰਡੇ ਹੋ ਰਹੇ ਆ। ਤੇ ਇਹ ਇਹਨਾਂ ਨੂੰ ਡੁੱਲਣਾ ਤਾਂ ਭਲਾ ਹੈ ਨਹੀਂ, ਕਿਆ ਡੁੱਲਣਾ ਇਹਨੇ।
ਗਰਮ ਪੈਂਦੀ ਨਾ, ਉਹ ਪਲਕ ਬੰਨ ਦੇ ਦੇ ਫਿਰ ਇੱਕ ਇਹ ਜੀ ਚੁੰਨੀ ਬਾਤ
ਚੱਲ ਹੁਣ ਤੂੰ ਮੇਰਾ ਪਾਵਰ ਬੈਂਕ ਚੱਕ ਲੈ ਅੰਦਰ ਤੇ ਇੱਕ। ਮਾਮੀ ਕਿਆ ਲੱਗੀ? ਅੱਛਾ, ਮਾਮੀ ਉਹ ਲੱਗੀ ਕਰਨ, ਕੜਾਹੀ ਧੋਣ ਲੱਗ ਗਈ। ਸੁਖਬੀਰ, ਉਹ ਵੀ ਪਿਆ ਅੰਦਰ ਮੇਰੇ ਖਿਆਲ ਚ। ਉਹ ਕਿਆ ਤੇਰਾ ਭਲਾ ਹੋ ਜਾਵੇ ਉਹ।
ਕਾਲੀ ਜੀ ਇਹ ਇੱਥੇ ਕਾਲੀ ਜੀ।
ਹੋਰ ਹੋਰ ਭੱਠੀ ਪਰ ਕਾਲੀ ਹੁੰਦੀ ਆ, ਭੱਠੀ ਧੂੰਆਂ ਜਿਹਾ ਛੱਡਦੀ ਨਾ।
ਨਹੀਂ, ਥੱਲੇ ਤੇ ਜਾ ਕਾਲੀ ਜੀ।
ਕਾਲੀ ਤੀ।
ਜਾਂ ਥੱਲੇ ਤੇ ਲਿਆ ਜਦ ਵੀ ਕਾਲੀ ਹੋਤੀ ਮਾਮੇ।
ਹਾਂ, ਤੇਰਾ ਮਾਮਾ ਸੋਚਦਾ
ਇਹ ਸਿਰ ਪਰ ਰੱਖੀ ਦੀ ਮਾਮੀ ਨੇ, ਆਹੀ ਚੁੰਨੀ ਪਰ ਬਚ ਗਈ ਚੁੰਨੀ ਇੱਥੇ ਤੱਕ ਆਉਂਦੇ ਆਉਂਦੇ। ਜਾਣੀ ਉਦਾਂ ਇਹ ਚੱਲ ਉਹਦੇ ਉਹ ਇੱਥੇ ਤਾਂ ਰਹਿਣ ਦੇ, ਚੱਲ ਧੋਣ ਨੂੰ ਮਾਮੀ।
ਉਹ ਨਹੀਂ ਜਾਲੀ ਜੀ।
ਨਾ।
ਇਹ ਅੰਦਰ, ਹਾਂ ਹਾਂ, ਹਤਾ ਬਸ ਇੱਥੇ ਤੇ ਤੇਲ ਜਿਹਾ ਧੋਤਾ ਵਧੀਆ ਕਰਿਆ।
ਖੜ ਜਾ ਇੱਕ ਮਿੰਟ, ਇੱਕ ਮਿੰਟ ਰੁਕ।
ਉਹ ਲੈ ਜਾਲੀ ਜੀ।
ਬਸ ਮਾਮੀ
ਬਗਾਰ ਥੋੜੀ ਕਰਨੀ, ਭਾਂਡਾ ਮਾਂਜਣਾ ਤੇ ਢੰਗ ਨਾਲ ਮਾਂਜਣਾ।
ਉੱਥੇ ਦਾ। ਅੱਛਾ ਬੁਲਾ ਵੀ ਸਤਿ ਸ੍ਰੀ ਅਕਾਲ ਮੁੰਡਿਆ।
ਸਤਿ ਸ੍ਰੀ ਅਕਾਲ ਜੀ। ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਆ ਕੜਾਹੀ ਮਾਂਜਦੀ ਆ।
ਆਹ ਲੈ, ਸਾਡੀ ਸਰਦਾਰਨੀ ਲੈ ਕੇ ਨਿਕਲਿਆ ਹੀ ਬਾਹਰ ਸਮਾਨ ਆਪਣਾ।
ਲੈ,
ਹੁਣ ਜੇ ਕੋਈ ਭੁੱਲ ਗਈ ਨਾ ਕੋਈ,
ਆਪਣੇ ਉਹ ਪਾ ਲਈ ਜੀਪੀਐਫ ਚ ਮੈਂ ਪਾਤੇ ਪਰਚੀ ਹਾਂ ਪਾਤੇ ਸਾਰਾ, ਉਹ ਵੀ ਪਾਤਾ ਸਮਾਨ ਬਚਿਆ।
ਉਹ ਪਾਤਾ ਉਹਦੇ ਚ ਪਾਤੇ। ਹਾਂ
ਮੈਂ ਕਿਹਾ ਫੱਟੇ ਫੱਟੇ ਤੋੜਨੇ ਆ ਹਜੇ ਪਾਰ ਲਿਆ ਕੇ ਪਾ ਹਜੇ ਤਾਂ ਖੁੰਝੇ ਪਰ ਪਾ।
ਹੂੰ
ਉਹ ਤਾਂ 2 ਮਿੰਟ ਕੱਖ ਨੂੰ ਦੇ ਦੇਣੇ ਤੋੜ ਕੇ।
ਮਾੜੀ ਜਿਹੀ ਇਹਨੂੰ ਚੱਲਣ ਦਵਾ।
ਖੱਟੇ ਵੀ ਤੋੜਨੇ ਜਾ ਕੇ। ਹਲੋ, ਜਿਹਨੂੰ ਖੱਟੇ ਕਹਿੰਦੇ ਸੀ, ਕਹਿੰਦੇ ਇਹਨੂੰ ਛੋਲੰਗ।
ਪਾਣੀ ਇਹਦੇ ਕੋਲ ਪਾਣੀ ਸੀ।
ਬਸ ਹੁਣ ਹਾਂ ਚੱਲ ਹੁਣ ਕਿੰਬ ਲੱਗ ਜਾ ਕਹਿਣ।
ਕਿੰਬ ਕਿੰਬ।
ਛੋਲੰਗ ਕਿਹਨੂੰ ਕਹਿੰਦੇ ਫਿਰ?
ਸ਼ੋਲੰਗ ਨਹੀਂ, ਉੱਪਰ ਕਹਿੰਦੇ ਇਹਨੂੰ ਕਿੰਬ ਹਿਮਾਚਲ।
ਨਹੀਂ, ਛੋਲੰਗ ਕਿਹਨੂੰ ਕਹਿੰਦੇ ਆ?
ਸ਼ੋਲੰਗ ਵੀ ਕਹਿੰਦੇ ਇਹਨੂੰ।
ਲੈ ਫਿਰ ਹੁਣ ਹੌਲੀ ਹੌਲੀ ਨਿੰਬੂ ਵੀ ਕਹਿਣ ਲੱਗ ਜਾਣਾ, ਕਿੰਬ ਵੀ ਲੱਗ ਜਾਣਾ ਕਹਿਣ।
ਕਿੰਬ ਆਓ ਕਿੰਬ।
ਮਾਮੀ
ਕਿੰਬਾ ਨਾ
ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੀ। ਛੇਤੀ ਆਉਂਗੇ ਇੱਥੇ, ਇੱਕ ਉਹ ਕਰਕੇ ਜਾਉਂਗੇ ਜੀ, ਫਰਸ਼ ਪਾ ਕੇ ਜਾਣਾ ਸੀ, ਛੇਤੀ ਮੁੜ ਕੇ ਆਉਂਗੇ।
ਹਾਂ,
ਮਾਂ ਇੱਥੇ ਫਰਸ਼ ਪਾ ਜਾਣਾ ਸੀ ਪਤਲਾ ਪਤਲਾ ਜਾ।
ਉਹ ਪੈ ਜਾਣਾ ਤਾਂ ਮਿਸਤਰੀ ਘੱਟ ਗਿਆ, ਸੀਮਿੰਟ ਬਚਿਆ ਚਾਰ ਥੈਲੇ, ਪੱਥਰ ਬਣ ਗਿਆ ਹਨਾ ਟਾਇਲਟ ਚ ਪਿਆ ਖੜ। ਆ ਫਰਸ਼ ਵਧੀਆ ਬਣਨਾ ਵਾ ਸਾਡਾ ਤਾਂ ਚਾਰ ਥੈਲਿਆਂ ਚ।
ਚੱਲ ਜਿਹੇ ਜੀ ਪੁੱਤ ਆਹ ਹੈ, ਮਾਮੇ ਨੇ ਦੱਸੀ ਮਾਮੀ, ਜਿਹੜੀ ਆਹ ਬਜਰੀ ਜੀ ਹੈ, ਆਹ ਬਜਰੀ ਇਹ ਚਾਹੀਦੀ ਆਪਾਂ ਨੂੰ ਇੱਥੇ ਪਹਿਲਾਂ ਥੱਲੇ ਗੇਰਨੇ ਨੂੰ।
ਹਾਂ ਹਾਂ, ਉਹ ਤਾਂ ਬਹੁਤ
ਇਹਨੂੰ ਪੱਧਰਾ ਜਿਹਾ ਕਰਕੇ ਨਾ ਇਹਦੇ ਵਿੱਚ ਮਿੱਟੀ ਥੋੜੀ ਚੱਕਣੀ ਪੈਣੀ ਹੈ, ਨਾ ਵੀ ਚੱਕੂਗੇ ਤਾਂ ਵੀ ਕੋਈ ਚੱਕਰ ਨਹੀਂ, ਪਰ ਉਹਦੇ ਤੇ ਟੇਟ ਦੇਣੀ ਪੈਣੀ ਹੈ ਪੂਰੀ ਇਹਨਾਂ ਨੂੰ।
ਕਰ ਲੈਣਾ ਸੀ ਡਾਊਨ ਕਰਨੀ।
ਇਹ ਡਾਊਨ ਥੋੜਾ ਜਿਹਾ ਡਾਊਨ ਹੋਊਗਾ ਨਹੀਂ, ਥੋੜਾ ਡਾਊਨ ਕਰਕੇ ਪੈ ਜਾਣਾ, ਫਿਰ ਇੱਥੇ ਤੇ ਪੱਧਰਾ ਹੋ ਜਾਣਾ, ਕਿਉਂਕਿ ਉਹ ਫਰਸ਼ ਤੇ ਤਾਂ ਆਪਾਂ ਨੂੰ ਨੀਚੇ ਹੀ ਰੱਖਣਾ ਪੈਣਾ ਜਿਹੜਾ ਅੰਦਰ ਵਾਲਾ।
ਹਾਂ ਹਾਂ,
ਦਰਵਾਜ਼ੇ ਵਾਲਾ ਉਹਦੇ ਬਰਾਬਰ ਹੀ ਹੋਣਾ ਉਹਦੇ ਉੱਪਰ।
ਹਾਂ, ਉਹ ਤੇ ਥੱਲੇ ਰੱਖਣਾ ਪੈਣਾ, ਉਹਦੇ ਹਿਸਾਬ ਨਾਲ ਚੱਲਣਾ ਨਾ ਕੰਮ, ਨਹੀਂ ਤਾਂ ਪਾਣੀ ਅੰਦਰ ਵੜ ਜਾ ਕਰੂਗਾ।
ਹਾਂ, ਫਿਰ ਕੱਢੀ ਜਾ।
ਕਿਉਂ ਅਸੀਂ ਥੋੜੀ ਗਲੀ ਡਾਊਨ ਕਰਨੀ ਪੈਣੀ।
ਹਾਂ, ਜੇ ਉਹ ਜਿਹੜਾ ਪਿੱਛੇ ਦੇ ਪਾਣੀ ਆਉਂਦਾ, ਜੇ ਉਹ ਕੱਢਣਾ ਤਾਂ ਆਪਾਂ ਇੱਕ ਪਾਈਪ ਵੀ ਦੱਬ ਦਾਂਗੇ ਵੀ ਫਰਸ਼ ਦੇ ਉੱਪਰ ਨਾ ਆਵੇ, ਉੱਥੇ ਨੂੰ ਪੈ ਕੇ ਗਾਹਾਂ ਨਿਕਲ ਜਾਵੇ ਪਾਣੀ, ਹਨਾ।
ਹਾਂ ਹਾਂ, ਆ ਇਹ ਨਾ
ਇੱਥੇ ਤੇ ਹਾਂ, ਇਹਦੇ ਪਿੱਛੇ ਤੇ ਮੈਨੂੰ ਪਤਾ ਪਹਾੜ ਦੇ ਪਿੱਛੇ ਤੇ ਪਾਣੀ ਆਉਣਾ ਮਾਮੂ।
ਇਹ ਅਸੀਂ ਥੋੜੀ ਥੋੜੀ ਡਾਊਨ ਕਰਨੀ ਜਿੱਦਾਂ ਇਹ ਇੰਨੀ ਇੰਨੀ ਥੋੜੀ ਥੋੜੀ ਹੈ ਨਾ, ਫਿਰ ਅੰਦਰ ਨਹੀਂ ਆ ਕੇ ਨਹੀਂ ਜਾਣੀ ਜਿਸ ਤਰ੍ਹਾਂ ਫਸ ਪਿਆ ਵਾ ਨਾ।
ਐਸੇ ਡਾਊਨ, ਹਾਂ ਹਾਂ, ਤੇ ਚਿਕਨ ਸਫਾਈ। ਹਾਂ, ਜਿਹੜਾ ਹੁਣ ਇੱਥੇ ਵਾਲਾ ਪਾਣੀ ਹੈ ਜਿਹੜਾ ਆਹ ਸਾਰਾ ਹੁਣ ਨਿਕਲ ਜਾ ਕਰੂਗਾ, ਨਹੀਂ ਤਾਂ ਫਿਰ ਅਸੀਂ ਪਾਣੀ ਪਿੱਛੇ ਖੜੇ ਰਹਿ ਗਏ, ਫਿਰ ਤਾਂ ਉਹਦੇ 'ਚ ਪੈ ਜਾਣਾ, ਕੰਮ ਗਲਤ ਹੋ ਜਾਣਾ।
ਹਾਂ
ਕਿਆ ਕਹਿੰਦੀ ਮਾਮੀ?
ਕੁੱਤਾ ਸੁਖਬੀਰ ਦੀ ਜੁੱਤੀ ਲੈ ਕੇ ਲੰਘ ਲਿਆ।
ਚਲੋ ਅੱਛਾ ਲੈ ਲਓ।
ਆਈ ਵੀ
ਹਾਂ ਚਲੋ ਜੀ, ਕੋਈ ਗੱਲ ਨਹੀਂ।
ਆਈ ਵੀ ਜੁੱਤੀ
ਚਲੋ ਹੁਣ ਬਾਬਾ ਨਾ ਇਹ ਰਸੋਈ ਦੇ ਵਿੱਚ ਉੱਥੇ ਮੂਹਰਲੇ ਪਾਸੇ ਕਾਲੀ ਜਿਹੀ ਪਈਆਂ ਤਾਂ ਹੈ ਤੀਆਂ।
ਰਸੋਈ ਚ ਦੇਖ।
ਮਿਲ ਗਈਆਂ, ਮਿਲ ਗਈਆਂ, ਮਿਲ ਗਈਆਂ, ਮਿਲ ਗਈਆਂ। ਉੱਥੇ ਖੋਲੀਆਂ ਤੇ ਜ਼ਿਆਦਾ ਨਾ ਪਰੌਂਠੇ ਦੇ ਟਾਈਮ। ਹਾਂ, ਅਸੀਂ ਤਾਂ ਸੋਚਿਆ ਵੀ ਕਿਤੇ ਕੁੱਤਾ ਲੈ ਕੇ ਚਲੇ ਗਿਆ।
ਆ ਪਰੌਂਠੇ ਤੋਂ ਬਾਅਦ ਵੀ ਅਚਾਰ ਬਣਾਉਣਾ। ਹਾਂ,
ਚੱਲ ਪਾ ਕੇ ਆਵੇ, ਚੱਪਲ ਪਾ ਕੇ ਚੱਲ ਜਾਣਾ।
ਚੱਲ ਆਏ ਤਾਂ ਕੋਈ ਨੀ, ਤੈਨੂੰ ਕਿਹੜਾ ਗੱਡੀ 'ਚ ਤਾਰਨਾ ਤਾਂ ਆਪਾਂ ਨੇ ਘਰੇ ਤਾਰਨਾ ਤਾਂ ਜਾ ਕੇ।
ਹੋਰ ਕਿਆ।
ਚਲੋ ਪਾ ਲਓ ਹੱਥ ਫਿਰ ਇਹਨੂੰ, ਚੱਕੋ ਸਮਾਨ।
ਹਾਂ, ਇਹ ਤਾਂ ਪਾ ਲੈਣਾ
ਆ ਕੜਾਹੀ ਤਾਂ ਤੇਰੇ ਮਾਮੇ ਨੇ
ਚਲੋ ਹੁਣ ਸ਼ੋਲੰਗ ਚ ਦੇ ਦਿਓ ਸਾਨੂੰ ਉੱਥੇ ਦੇ ਕੋਈ ਮਾਮਾ, ਜਿਹਦੇ ਪਰ ਤੁਸੀਂ ਔਲੇ ਰੱਖਦੇ ਤੇ ਉਹ ਟੋਟਾ ਜਿਹਾ ਨਹੀਂ ਪਿਆ ਇੱਕ, ਜਿਹਦੇ ਪਰ ਔਲੇ ਜੇ ਰੱਖਦੇ ਟੋਟਾ ਜਿਹਾ ਨਹੀਂ ਪਿਆ ਉਹ ਇੱਕ, ਉਹਦੇ ਵਿੱਚ ਪਾ ਲੂੰਗੇ ਜਿਹੜੇ ਚਾਰ ਪੰਜ ਸ਼ੋਲੰਗ ਲੈ ਕੇ ਜਾਣੇ ਆ, ਕਿਲੋ ਖੰਡ 2 ਕਿਲੋ ਖੰਡ।
ਡੱਬੇ ਫਿਰ ਹੈ। ਹਾਂ ਹਾਂ, ਆਹੋ, ਉਹ ਕਿੱਥੇ ਕਿੱਥੇ ਦਾ ਹੋਗਾ ਨਾ
ਆ ਉੱਥੇ ਪਿਆ ਦਾ ਪਰਲੇ ਪਾਸੇ।
ਡੱਬੇ ਤੋਂ ਨਹੀਂ ਕਰਿਆ। ਮੈਂ ਡੱਬਾ
ਵਾਹਿਗੁਰੂ ਸਤਨਾਮ। ਉਹ ਲੈ ਸਕਦੀ ਤੇਰਾ ਸਮਾਨ ਸਾਰਾ ਹੀ ਉਹਨੇ ਚੱਕ ਲਿਆ।
ਨਾ ਮੈਂ ਚੱਕਦੀ ਆ ਕੁਛ ਨਾ ਕੁਛ।
ਕਿਆ ਚੱਕੂਗੀ ਤੂੰ? ਉਹ ਲੈ ਚਲਿਆ।
ਕੁਛ ਉੱਥੇ ਰੋਡ ਆ, ਮੈਂ ਤਾਂ ਰੁੜਦੀ ਫਿਰੂੰਗੀ ਫਿਰ।
ਇਹ ਵੀ ਆ।
ਉਹ ਗਾਹਾਂ ਤੇ ਫੜ ਲੂੰਗੀ ਇਹਨਾਂ
ਅੱਛਾ,
ਇਹ ਸਾਗ ਦਾ ਕਰੋ ਇਹਨੂੰ ਮੜਾ ਜਾ ਕਿਹਨੂੰ ਹੈ ਬਾਅਦ ਚ।
ਨੂੰ ਤਾਂ ਆਊਗਾ।
ਇਹਦੇ ਨਾਲ ਝੋਲੇ ਆ ਕਦੇ ਸਾਫ।
ਸੁਵੀ ਚੱਕ ਲਾ।
ਮੈਂ ਚੱਕਿਆ ਡੱਬਾ ਨਹੀਂ।
ਹਾਂ, ਫੜਾ ਦੇ ਕਾਕੇ ਡੱਬਾ।
ਹਾਂ, ਇਹ ਫੜਾ ਦੇ, ਚੱਕ ਦੇ ਸੀ।
ਚੱਲ ਹਾਂ, ਫੜ ਲੈ ਤੂੰ ਬੈਗ, ਦੋਹੇ ਫੜ ਲੈ।
ਤਾਂ ਲਾ ਦਈਏ ਢੱਕਣ, ਪਰੇ ਜਾ ਕੇ ਮਾੜਾ ਜਿਹਾ ਖੋਲ ਦੂੰਗੇ।
ਹਾਂ, ਹਾਂ, ਹਾਂ।
ਆਹੀ ਲੈ ਜਾਣਾ, ਉੱਥੇ ਜਾ ਕੇ ਆਹੀ ਝੋਲਾ ਆਇਆ ਪਾ ਦੇਣਾ।
ਬਸ, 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 ਪਤਾ ਲੱਗ ਗਿਆ ਵਾ।
ਕੁੰਡਾ ਨਾ ਕੱਢ ਲਈ, ਚੱਲ।
ਉਹ ਲੈ, ਹੁਣ ਸਾਰਾ ਕੁਝ ਉਹਨੇ ਚੱਕ ਲਿਆ। ਚਲੋ ਫਿਰ, ਬੋਲੋ ਵਾਹਿਗੁਰੂ।
ਲੈ ਮੈਂ ਫੜਾਂ।
ਅੱਛਾ, ਅੱਛਾ, ਇਸ ਵੀ ਚਾਬੀ ਕਿੱਥੇ ਹੈ ਗੱਡੀ ਦੀ?
ਮੈਨੂੰ ਕਿਆ ਪਤਾ?
ਮੇਰੇ ਕੋਲੇ ਆ ਫਿਰ।
ਹੈਗੀ?
ਹੈਗੀ, ਹੈਗੀ।
ਕੋਈ ਚੀਜ਼ ਤੇਰਾ ਉੱਧਰ ਚਾਰਜਰ।
ਪਾਵਰ ਬੈਂਕ ਚੱਕ ਲਿਆ, ਚੱਲ ਚੱਕ ਲਿਆ।
ਹਾਂ।
ਠੀਕ ਆ, ਓਕੇ ਬਸ।
ਲੀਡ ਲੂਡ?
ਕੋਈ ਲੀੜਾ ਲੂੜਾ ਸਭ ਕੁਝ ਚੱਕ ਲੀਆਂ।
ਚੱਕ ਲਿਆ, ਯਾਦ ਕਰ ਲਾ।
ਹਾਂ, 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 ਹਾਂ।
ਪਤਾ ਕਿਆ ਆ, ਮੂਹਰੀ ਕੱਢ।
ਆ ਮਾਮੀ, ਉਹੀ ਜਿਹੜਾ ਉੱਥੇ ਜਿਹੜਾ ਸੂਟ ਲੱਤਾ ਤਾਂ ਉਹੀ ਹੈ ਨਾ ਇਹ?
ਹੋਰ ਆਪਾਂ ਛੱਡਦੇ ਆ।
ਜਿਹੜਾ ਪਹਿਲੇ ਦਿਨ ਇਹ ਪੰਜ, ਹਾਂ।
ਸਵਾ ਕੇ ਪਾ ਕੇ ਟੌਰ ਕੱਢ।
ਲੈ ਲੈ ਲੈ, ਸੁਖਵੀਰਾਂ ਨੇ ਸਵਾਏ ਹਲ ਉਹਦੇ ਨਾਲ ਦੇ। ਤਿੰਨ ਲੱਤੇ ਤੇ ਤੁਹਾਨੂੰ, ਹਾਂ, ਤੇਰੇ ਵਾਸਤੇ, ਸੁਖਵੀਰ ਵਾਸਤੇ, ਇਹਦੇ ਵਾਸਤੇ, ਹਾਂ।
ਰੱਖ ਦੇ ਪੀਪਾ, ਅਸੀਂ ਤਾਂ ਮੈਂ ਤਾਂ ਜਦੀ ਸਵਾ ਲਿਆ ਬਾਈ ਆਪਣਾ।
ਠੀਕ।
ਕਿਆ?
ਚਾਰਜਰ।
ਮੈਂ ਚੱਕ ਜੀ ਕੱਢੀ ਸੀ, ਮੈਂ ਕਿਹਾ ਹੈਗਾ ਵੀ ਪਾਵਰ ਬੈਂਕ।
ਚਲੋ, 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 ਵਾਹਿਗੁਰੂ।
ਚਲੋ ਮਾਮੀ ਜੀ, ਤੁਸੀਂ ਮੂਹਰੇ ਹੋਵੋ।
ਉਹ ਤੂੰ ਕਿਉਂ?
ਮੈਂ ਤਾਂ ਬ੍ਰੇਕਾਂ ਨਹੀਂ ਲੱਗਦੀਆਂ ਫੇਰ ਮੈਨੂੰ।
ਮਾਮੀ ਬ੍ਰੇਕਾਂ ਲਾਉਂਗੀ ਫਿਰ ਤੇਰੇ? ਉਹ ਵੀ ਸਮਾਨ ਖੋਲ ਲੇਗੀ ਤੇਰੇ ਤੇ।
ਉਤਰਨਾ। ਇਹ ਮਾਮੀ ਫੜ ਤਾਂ ਲੈਣਾ ਤਾਂ ਮੈਂ।
ਚੱਲ ਫਿਰ ਛੇਤੀ ਮੱਥਾ ਟੇਕਣਾ ਤੂੰ ਵੀ ਜਾ ਕੇ ਆਪਾਂ ਨੂੰ ਬਾਬਾ ਜੋੜ ਜੀ ਸਾਹਿਬ ਹਲ। ਕੋਈ ਨਹੀਂ, ਚੱਲ। ਅਸੀਂ ਜਾਣੀ ਉਰੇ ਤੇ ਘੰਟਾ ਲੇਟ ਤੁਰੇ ਆ, ਕੱਲ ਆਪਾਂ 4 ਵਜੇ ਤੁਰੇ ਉੱਥੇ ਤੇ 4:30। ਕਿਆ ਕਰੀ ਜਾਂਦੀ? ਹਾਂ, ਆਹ ਕਿਹੜਾ ਗੇਅਰ? ਅਸੀਂ ਦਿਨੇ ਦਿਨੇ ਥੋੜਾ ਜਿਹਾ ਟਾਈਮ ਗੱਲ ਇੱਥੇ ਤੇ ਨਿਕਲ ਜਾਣਾ, ਫਿਰ ਪੱਧਰੇ 'ਚ ਚਲੇ ਜਾਣਾ ਅਸੀਂ।
ਆ ਬੱਤੀ, ਆਹ ਕਿਆ ਨਾਮ, ਹਰੀਪੁਰ ਟੱਪੇ ਬਾਅਦ।
ਬਸ ਹਾਂ, ਇਹ ਗੱਲ ਹੈਗੀ ਓਏ। ਮਾਮੀ, ਆ ਇੱਥੇ ਖੂਹ ਵਾਲਾ ਰਸਤਾ 'ਚ ਵੀ ਮਾੜਾ ਜਿਹਾ ਸਰਵਾ ਲੈਣਾ ਤਾਂ ਮਾਮੇ ਨੂੰ ਕਹਿ ਕੇ ਹੁਣ।
ਮਾਮੇ ਨੂੰ ਕਿਹਾ, ਮੈਂ ਆਪ ਹੀ ਰੱਖ।
ਮਾਮੀ, ਇੱਥੇ ਉਹ ਲਾ ਦੋ ਪੱਥਰ ਜੇ।
ਲੱਗ ਜਾਣਾ ਮਿੱਟੀ ਦਾ।
ਉਹ ਚੱਪਲ ਨਾਲ ਤੋੜ ਦੇਣਾ ਰਸਤਾ, ਉੱਪਰ ਨੂੰ ਘੁਮਾ ਲੈਣਾ ਥੋੜਾ।
ਬਸ ਠੀਕ ਹੈ, ਠੀਕ ਹੈ, ਹਾਂ।
ਲੱਗਣਾ ਉੱਪਰ ਤੇ ਘੁੰਮਣਾ ਰਸਤਾ।
ਇਹ ਵੀ ਗੱਲ ਠੀਕ ਹੈ।
ਫੇਰ ਤਾਂ ਡੰਗਾ ਹੀ ਲੱਗਣਾ।
ਚਲੋ ਵੀ, ਚਲੋ, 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 ਚਲੋ।
ਉਹ ਵੀ ਸਵਾਰੂੰਗੀ ਹੁਣ। ਸਾਰਾ ਇੱਧਰ ਨੂੰ। ਇਹਨੂੰ ਕਿਹਾ ਤਾਂ ਮੈਂ ਕਿਹਾ ਉੱਧਰ ਜਾ ਭਰਾ ਦੋ ਸਾਰੇ ਡੋਲੂ ਚ।
ਇੱਥੇ ਤਾਂ ਮੈਂ ਸੋਚਦਾ ਕੋਈ ਪ੍ਰੋਗਰਾਮ ਕਰਾਉਣ ਨੂੰ, ਮੇਲੇ ਨੂੰ ਦੇਖਦੇ ਆ ਕੁਛ ਵਿਚਾਰ ਵਟਾਂਦਰਾ ਕਰਕੇ ਕੋਈ ਛੋਟਾ ਮੋਟਾ ਨਿਆਣੇ ਦੇ ਕੁਸ਼ਤੀ ਹੀ ਸਹੀ।
ਰਾਏ।
ਓ ਮਾਮੇ, ਮਾਮਾ ਕਿੱਥੇ ਗਿਆ? ਜੇ ਛੋਟੇ ਨਿਆਣਿਆਂ ਦੇ ਕੁਸ਼ਤੀਆਂ ਕਰਾਉਣੀਆਂ ਹੋਵੇ ਮੇਲੇ ਦੇ ਟਾਈਮ 'ਚ ਹੋ ਸਕਦੀਆਂ, ਬੜੀਆਂ ਨਹੀਂ ਤੇ ਛੋਟੀਆਂ ਹੀ ਸਹੀ। ਨਾ ਨਾ, ਛੋਟੇ ਥੋੜੇ ਬਹੁਤੇ, ਬੜੇ ਨਹੀਂ। ਇਹ ਪਤਾ ਕਰਨਾ ਪੈਣਾ ਇਹਦਾ ਹਿਸਾਬ ਕਿਤਾਬ ਕਿਆ ਹੁੰਦਾ ਏ ਕੁਸ਼ਤੀਆਂ ਵਾਲਾ। ਸੁਖਵੀਰ ਆਪ ਤਾਂ ਹੌਲੀ ਤੁਰਦੀ ਹੈ, ਮੇਰਾ ਵੀ ਇਹਨੇ ਦਾ।
ਤਾਂ ਹੀ ਮੂਹਰੇ ਕਰਦੀ ਸੀ ਤੁਹਾਨੂੰ।
ਲਾ ਹੁਣ ਟਰੈਕਟਰ ਚਾਹੇ ਇੱਥੇ ਖੂਹ ਦੇ ਕੋਲ ਖੜਾ ਹੋਵੇ ਬੰਦਾ, ਆ ਕੇ ਇੱਥੇ ਟਰੈਕਟਰ ਟਰਾਲੇ ਦੇ ਉੱਪਰ ਭਾਵੇਂ ਉਹ ਪਾਈ ਵੀ ਹੋਵੇ। ਰਸਤਾ ਬਣ ਗਿਆ।
ਇੱਧਰ ਨੂੰ ਵੀ, ਇੱਧਰ ਨੂੰ ਵੀ, ਦੋਵੇਂ ਪਾਸੇ ਬਣ ਗਿਆ।
ਵਾਹਿਗੁਰੂ।
ਪੀਲੇ ਪੀਲੇ ਜੇ ਤੋੜ ਦੇ ਸੋਲੰਗ, ਜਿਹੜਾ ਮਰਜ਼ੀ ਤੋੜ ਦੇ, ਪੱਕ ਜਾਣੇ ਜਦ ਨੂੰ।
ਬੱਲੇ ਬੱਲੇ, ਇਹ ਅੰਬ ਦੇ ਥੱਲੇ ਮਾਮੀ ਪੈਣਾ ਅਸੀਂ। ਮੇਰੇ ਖਿਆਲ ਚ ਤੂੰ ਤਾਂ ਜਦ ਬਾਅਦ ਚ ਆਈ ਆ। ਇੱਥੇ ਪੈਂਦੇ ਤੇ ਇਕੱਠੇ ਹੋ ਕੇ ਸਾਰੇ ਹੀ ਤਾਰੇ ਗਿਣੀ ਜਾਣੇ ਸਾਰੀ ਰਾਤ।
ਅੰਬ ਪਰ ਚੜ੍ਹ ਕੇ ਅੰਬਾਂ ਨੂੰ।
ਹਾਂ, ਵਾਹਿਗੁਰੂ ਭਲਾ ਕਰੇ। ਚਲੋ।
ਬਾਈ, ਟਾਈਮ ਹੁੰਦਾ ਉਹ ਵੀ, ਟਾਈਮ ਟਾਈਮ ਦੀਆਂ ਗੱਲਾਂ।
ਟਾਈਮ ਟਾਈਮ ਕੀ ਬਾਤ ਹੈ। ਮਾਮਾ, ਇੱਕ ਗੱਲ ਦਾ ਧਿਆਨ ਰੱਖੀਂ, ਇੱਧਰ ਨੂੰ ਭਰੀ ਹੋਈ ਚੀਜ਼ ਨਾ ਆਉਣ ਦਈਂ, ਤੇਰਾ ਡੰਗਾ ਡੁੰਗਾ ਜਾਂ ਢਹਿ ਜਾਣਾ ਨਹੀਂ। ਖਾਲੀ ਖਾਲੀ ਵਾਸਤੇ ਰਸਤਾ ਤੇਰਾ ਠੀਕ ਹੈ ਇਹ। ਹੈਂ? ਹਾਂ, ਆ ਦੇ ਖਾ ਲੈ, ਹਾਂ।
ਇਹ ਤਾਂ ਕਰੀ ਕਰਾਈ ਮਿਹਨਤ ਖੂਬ ਆ ਜਾਣੀ ਸਾਡੀ।
ਹਾਂ।
ਜਦ ਡੰਗਾ ਇੱਕ ਵਾਰੀ ਚਲੇ ਗਿਆ, ਵਾ ਦੁਬਾਰੇ ਨਹੀਂ ਆਇਆ ਸੱਟ।
ਫਿੱਟੇ ਨਹੀਂ ਹੋਣਾ ਫਿਰ ਉਹਨੂੰ ਦੁਬਾਰਾ ਨੇ।
ਜਦ ਇੱਕ ਵਾਰੀ
ਮਾਮੇ ਆ ਦੇਖ, ਦਿਖਦਾ ਉਰੇ। ਦਬਦਾ ਇਹਨੇ ਦਬਣ ਲੱਗ ਜਾਣਾ ਬਾਹਰ ਨੂੰ, ਫਿਰ ਫਾਇਦਾ ਨਹੀਂ ਕੋਈ ਵੀ।
ਆਹ ਆ ਜਾਣੇ ਬਾਹਰ ਨੂੰ।
ਹਾਂ।
ਲੈ ਹੇਠ ਲੈ ਇਹਨੂੰ। ਇਹ ਫੜੋ ਉੱਪਰ ਹੀ।
ਹੁਣ ਬਹੁਤੇ ਤਾਂ ਨਹੀਂ ਪਾਣੀ ਤੂੰ, ਤੈਨੂੰ ਕਿ ਦੋ, ਚਾਰ, ਤਿੰਨ, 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 ਚਾਰ।
ਬਸ ਪਾ ਦੋ।
ਬਟਾ ਦੇ ਕੇ ਕੰਡਾ ਨਾਲ ਵਾਲੀ।
ਆਹੀ ਟੁੱਟ ਜਾਂਦੇ ਚੱਕ ਸਾਰੇ।
ਨਹੀਂ ਟੁੱਟਦੇ।
ਕਮਾ ਕੇ ਨਹੀਂ ਟੁੱਟਦੇ। ਟੁੱਟਦੇ ਹੀ ਨਹੀਂ।
ਪੱਕ ਗਈ ਡੰਡੀ।
ਮਾਮੂ ਤਾਂ ਦੇ।
ਇਹ ਵੀ ਪੀਲੇ ਹੋ ਜਾਣੇ ਜਿਹੜੇ।
ਇਹ ਤਾਂ ਕੱਲ੍ਹ ਪਰਸੋਂ ਧੁੱਪ 'ਚ ਰੱਖੀ ਸੀ।
ਇਹ ਤਾਂ ਉਈਓ ਹੋ ਜਾਂਦੇ, ਅੰਦਰ ਹੀ ਹੋ ਜਾਂਦੇ ਵਿੱਚ।
ਹਾਂ।
ਪੰਜ।
ਦੋ ਤੇਰੇ ਥੱਲੇ ਆ ਮੂੰਹ ਕੋਲ।
ਉਹ ਦੋ, ਇੱਕ ਦੋ ਕੁ ਉਧਰ ਮੈਂ ਮਾਣੇ ਮਾਜਰੇ ਦੇ ਦੂੰਗਾ, ਨਹੀਂ ਜੈਸਮੀਨ ਤਾਂ ਲੈ ਹੋ ਗਈ ਸੀ। ਮਾਮਾ ਦੱਬ ਦੇ, ਦੱਬ ਦੇ ਇਹਨੂੰ ਫੜ ਕੇ ਥੱਲੇ ਨੂੰ ਮਾੜੀ ਜਿਹੀ ਕਿਆਰ ਨੂੰ।
ਨੀਵਾਂ ਤੋੜ ਲੈ, ਇਹਦੇ ਵੀ ਤਾਂ ਉਹ ਦਿਖਦਾ ਥੱਲੇ।
ਉਹ ਥੱਲੇ ਵਾਲੇ ਤੋੜ ਲੈ ਪੁੱਤ।
ਹਾਂ, ਮੂੰਹ ਕੋਲ।
ਇਹਨੂੰ ਰਹਿਣ ਦੇ, ਹੋਰ ਕਿਆ।
ਤੋੜ, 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 ਪੱਕੇ ਹੋਏ।
ਜਾਂ ਇੱਧਰ ਵੜਦਾ ਫਿਰ ਆਹ ਬੈਠਦਾ ਆੜੂ ਪਰ, ਆਹ ਦੇਖ ਤਾਂ ਉਰੇ।
ਉਹ ਸਰ ਗਿਆ ਮਾਤਾ, ਹੁਣ ਇੰਨੇ ਕਿੰਨੇ ਕੁਇੰਟਲ ਲੈ ਜਾਣੇ ਹੁਣ ਅਸੀਂ।
ਬਹੁਤ ਆ, ਵਿੱਚ ਨੂੰ।
ਇਹ ਇੱਕ ਵਾਰ ਖਤਮ ਤਾਂ ਹੋਵੇ ਘਰਾਂ ਅਚਾਰ ਇਹਦਾ, ਫਿਰ ਤਾਂ ਹੈ ਨਾ।
ਹੈਂ?
ਪਹਿਲਾਂ ਅਚਾਰ ਘਰਾਂ ਖਤਮ ਤਾਂ ਹੋਵੇ ਇਹਦਾ, ਜਦ ਨੂੰ ਇਹਨੇ ਖਤਮ ਹੋ ਜਾਣਾ ਫਿਰ ਇੱਧਰ। ਗੱਲ ਵੀ ਠੀਕ ਹੈ।
ਇਹ ਤਾਂ ਜੇ ਮਨੀ ਨਹੀਂ ਆ ਗਏ, ਉਹਨਾਂ ਨੇ ਚੱਕ ਦੇਣੇ।
ਨਹੀਂ, ਚੱਲ ਠੀਕ ਆ, ਉਹਨੇ ਦੇ ਹਿੱਸੇ ਤੇ ਛੱਡ ਦੀਂ ਬਈ, ਮਨੀ ਜਾਂਦੇ, ਹਾਂ।
ਉਹਨਾਂ ਨੂੰ ਵੀ ਕਿਹਾ।
ਉਹਨਾਂ ਨੇ ਵੀ ਕਿਹਾ ਵਾ, ਠੀਕ ਆ ਗੱਲ, ਹਾਂ, ਹਾਂ।
ਇੰਦਰ ਨੇ ਵੀ ਆਉਣਾ ਅਚਾਰ ਪਾਉਣ।
ਬਿਲਕੁਲ, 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 ਬਿਲਕੁਲ।
ਹੋਰ ਕਹਿੰਦਾ ਖੱਟਿਆਂ ਦਾ ਅਚਾਰ ਲਿਜਾਣਾ ਚਾਚੀ, ਤੇਰਾ ਗਲਗਲਾਂ ਦਾ ਹੁੰਦਾ। ਉਹ ਪੁੱਛੀ ਜਾਂਦੇ ਵੀ ਸ਼ੱਕਰ ਪੈਂਦੀ ਉਹਦੇ।
ਆਹ ਦੇਖੋ ਥੱਲੇ ਦੋ ਲੱਗੇ ਵੇ ਇੱਧਰ, ਬਸ ਥੱਲੇ ਆ ਦੇਖ। ਆਹ ਲੈ ਥੱਲੇ, ਥੱਲੇ ਆ ਤੇਰੇ ਹੱਥ ਕੋਲ, ਹਾਂ, ਹਾਂ, ਤੋੜ ਲਾ ਦੋ ਬਸ, ਬਹੁਤ ਹੈ। ਸਰ ਗਿਆ ਕੰਮ ਸਾਡਾ ਤਾਂ। ਵਾਧੂ ਪਿਆ ਪੱਕੇ, ਪੱਕੇ ਨੂੰ ਇੱਕ ਦਿਨ ਤੜਕਾ ਲਾ ਕੇ ਤੁਸੀਂ ਦੋ ਦਿਨ ਖਾਓ।
ਬਹੁਤ ਥੇ, ਛੇਲੂਆਂ ਨੇ ਗੇਰ ਤੇ ਬਹੁਤ ਥੱਲੇ।
ਚੱਲ ਕੋਈ ਨਾ ਮਾਮੂ।
ਖਟਿਆਈ ਤੇ ਨਾ ਦਰਦਾਂ ਹੁੰਦੀਆਂ ਗੋਡਿਆਂ 'ਚ ਮੇਰੇ ਤਾਂ ਬਹੁਤ।
ਅੱਛਾ।
ਅਚਾਰ ਤਾਂ ਮੈਂ
ਹਾਂ?
ਨਮਕ ਲਾ ਕੇ ਖਾਇਓ।
ਇਹਨੂੰ?
ਹਾਂ।
ਨਹੀਂ, ਨਹੀਂ, ਇਹਦਾ ਅਸੀਂ ਤੜਕਾ ਲਾ ਕੇ ਖਾਂਦੇ ਨੇ ਤਾਂ।
ਨਾ, ਮੈਂ ਨਮਕ ਲਾ ਕੇ ਖਾਂਦਾ।
ਮਿੱਤਰ।
ਅੱਛਾ, ਫਿਰ ਖਾ। ਚੱਲ ਬਸ ਰਹਿਣ ਦੇ, ਰਹਿਣ ਦੇ ਹੁਣ। ਓਕੇ। ਉਹ ਮਾਮੂ ਯਾਰ ਕਿਹਨੇ, ਹਾਂ।
ਐ ਦੇਖ, ਛੋਲੰਗ ਲੈਣਾ, ਇੱਕ ਚੀਰਾ ਐ ਮਾਰਨਾ, ਸਾਰਾ ਨਹੀਂ ਛਡਾਣਾ।
ਹਾਂ।
ਇੱਕ ਇੱਧਰ ਨੂੰ ਮਾਰਨਾ, ਚਾਰ ਕਰਨੇ ਇਹਦੇ।
ਹਾਂ।
ਵਿੱਚ ਉਹਦੇ ਪਾਣਾ ਤੇਲ, ਨੂਣ, ਮਿਰਚ, ਵਿੱਚ ਐਡਾ ਬੜਾ ਕੋਲਾ ਪਾਣਾ, ਇਹਨੂੰ ਐ ਬੰਦ ਕਰ ਲੈਣਾ ਸਾਰੇ ਨੂੰ।
ਕੋਲਾ?
ਹਾਂ, ਅੱਗ ਦਾ।
ਹਾਂ, ਬਹੁਤ ਅੱਛਾ।
ਫੇਰ ਉਹਨੂੰ ਖਾਣਾ।
ਹਾਂਜੀ, ਹਾਂਜੀ।
ਹਾਂਜੀ, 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 ਵਾਧੂ ਆ ਤਾਂ।
ਬਸ ਫੇਰ ਖਾਣਾ, ਫੇਰ ਦੇਖੀ।
ਇਹ ਵੀ ਨਵਾਂ ਹੀ ਤਜਰਬਾ ਦੱਸਦਾ ਕੋਈ। ਤੂੰ ਵੀ ਚੱਕ ਲੈ ਭਾਂਡੇ।
ਮੈਂ ਚੱਕ ਲੈਣੇ ਆ।
ਉਹ ਨਾ ਮਾਮੀ, ਮੈਂ
ਚੱਲ।
ਪਿੱਛੇ ਮਾਮੂ, ਲਾਸਟ ਬੈਕ ਸਾਈਡ ਤੇ। ਚੱਕੀ ਪੁੱਤ, ਆ ਵੀ ਰੱਖੀਂ ਸਮਾਨ ਓਏ। ਚੱਲ ਖੋਲ ਦੇ, ਖੋਲ ਦੇ, ਖੋਲ ਦੇ, ਖੋਲ ਦੇ। ਮਾਮੂ, ਇੱਥੇ ਜੇ ਰੱਖਣਾ ਇਹ ਆਹ।
ਪਾਵਰ ਬੈਂਕ ਚਾਹੀਦਾ ਤਾਂ ਨਹੀਂ ਉਹ ਲਿਫਾਫੇ ਦੇ ਚਿੱਟੇ 'ਚ?
ਪਾਵਰ ਬੈਂਕ ਦੀ ਲੋੜ ਨਹੀਂ ਹੈਗੀ, ਉਹ ਤਾਂ ਆਪਾਂ ਹੁਣ ਚਾਰਜਿੰਗ ਉੱਧਰ ਲੱਗ ਜਾਣੀ ਉਹ।
ਆ ਪਾਉਣਾ ਇਹਦੇ।
ਮਾਮੂ ਯਾਰ, ਇੱਥੇ ਰੱਖੀਂ ਇਹ, ਬੈਠਣਾ ਨਹੀਂ, ਵਿਚਾਲੇ ਸੀਟ ਦੇ ਇੱਥੇ ਦੇਖ ਪਹਿਲਾਂ, ਉਰੇ ਇੱਧਰ ਗਿਰੂੰਗਾ ਤਾਂ ਨਹੀਂ, ਇੱਧਰ ਨੂੰ ਦੇਖ ਉਰੇ। ਇੱਥੇ ਰੱਖ ਉਰੇ ਲਿਆ, ਫਸੂਗਾ ਉਰੇ ਹੀ, ਫਸ ਜਾਣਾ ਇਹਨੇ ਉਰੇ।
ਹਾਂ, ਸੀਟ ਕੋਲ ਨਹੀਂ ਵੀ ਪਿੱਛੇ ਨੂੰ ਟੇਢਾ ਹੋ ਹੋ ਕੇ ਨਾ ਕਿਤੇ ਪਲਟ ਜਾਵੇ।
ਜਾਂ ਉਹ ਪਰਲੇ ਪਾਸੇ ਫਸਾ ਦੇ, ਪਰਲੀ ਸੀਟ 'ਚ ਫਸਾ ਦੇ ਮਾਮੇ, ਉਹ ਸੀਟ ਪਿੱਛੇ ਹਟੀ ਹੋਈ ਆ।
ਇਹ ਵੀ ਅੱਗੇ ਇਹਨੇ ਵੀ ਇੱਥੇ ਜੇ ਰੱਖ ਦੋ ਹੈ।
ਮਾਮੂ ਮੰਨ ਲੈ ਯਾਰ।
हाँ, नहीं, ले आऊंगा तो ਪਟੱਕਾ ਨਹੀਂ ਲਾਣਾ ਨਾ, ਗਰਮ ਹੈ।
ਹਾਂ। ਉਹ ਤਾਂ ਗੱਲ ਸਮਝ ਗਿਆ, ਉੱਥੇ ਹੀ ਰੱਖ ਕੇ ਕਰਦੀਂ ਕੰਮ।
बस हो गया। ਅਗਲੀ ਸੀਟ ਕੋ।
ਉਹ ਉਧਰ, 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 ਉਧਰ।
ਕਾਕੇ, ਬੈਗ ਵੀ ਚੱਕ ਲੈ ਕਾਲਾ ਜਿਹਾ।
ਉਹ ਤਾਂ ਇੱਥੇ ਰੱਖ ਦੇ, ਬਾਕੀ ਦਾ ਸਮਾਨ ਇੱਧਰ।
ਨਾ, ਮੂਹਰੇ ਰੱਖ ਲਓ।
ਹਾਂ, ਨਹੀਂ, ਕੜਾਹੀ ਇੱਥੇ ਪੁੱਠੀ ਵੱਜਣੀ ਹੈ। ਮਾਮੇ ਲੱਗ ਫਸ ਗਿਆ ਨਾ ਵਿੱਚ? ਵੈਰੀ ਗੁੱਡ। ਆਲੇ ਦੁਆਲੇ ਹੁਣ ਤਾਂ ਨਹੀਂ ਹਿੱਲਦਾ ਕਿਧਰੇ ਨੂੰ ਇਹ। ਆਹ ਸੀਟ ਨੂੰ ਥੋੜ੍ਹਾ ਜਿਹਾ ਹੋਰ ਪਿੱਛੇ ਕਰ ਦੂੰਗੇ ਚਾਹੇ।
ਹਾਂ, ਹਾਂ, ਮਾੜੀ ਜਿਹੀ ਕਰ ਦੀ ਬਸ ਫਿੱਟ।
ਨਹੀਂ ਮਾਮੂ, ਆਹ ਸੀਟ ਨੂੰ ਅੱਗੇ ਖਿੱਚ ਦਿੰਦੇ ਆ।
ਅੱਗੇ ਕੋ?
ਆਹ ਸੀਟ ਨੂੰ ਅੱਗੇ ਨੂੰ ਖਿੱਚੋ ਨਾ, ਖਿੱਚ ਦੇ ਥੋੜ੍ਹੀ ਜਿਹੀ ਅੱਗੇ ਨੂੰ।
ਬਸ ਇੱਥੇ ਡੱਬਾ ਹਿੱਲਣਾ ਨਹੀਂ ਕਿਤੇ ਨਾ ਇਹ।
ਥੱਲੇ ਤੇ, ਹਾਂ, ਹਾਂ, ਥੱਲੇ ਤੇ ਉੱਕਣੀ, ਹਾਂ। ਨਹੀਂ ਆਉਂਦਾ ਸੋ ਤੇ ਚੱਕ ਨਹੀਂ ਹੋਈ, ਸੋ ਤੇ ਵੱਜਿਆ ਨਹੀਂ ਉਹ ਸਹੀ। ਅੱਗੇ ਆਉਣਾ ਸੀਟ ਨਹੀਂ, ਉਹ ਦੇਖ ਪਰਲੀ ਗਈ ਵੀ ਨਾ ਕਹਾ, ਨਹੀਂ ਮਾਮੇ, ਕੋਈ ਰੌਲਾ ਹੈ। ਉਹ ਤਾਂ ਲੱਗਿਆ ਵਾ ਵੀ ਨਹੀਂ ਹੈਗਾ। ਮੈਨੂੰ ਆਉਣਾ ਬਣਾ ਨਹੀਂ ਫਿਰ।
ਦੇਖ ਹੱਥ ਪਰ ਤੇ ਹੱਥ ਲੈ।
ਹਾਂ, ਬਸ, ਬਸ, ਹੁਣ ਨਹੀਂ ਜਾਂਦਾ ਕਿਤੇ ਵੀ ਲੈ।
ਹੁਣ ਨਹੀਂ ਡੱਬਾ ਜਾਂਦਾ ਕਿਤੇ।
ਬਸ, ਬੋਲੋ ਵਾਹਿਗੁਰੂ। ਹੋ ਗਿਆ ਵਾਹਿਗੁਰੂ ਕੰਮ ਸਾਡਾ ਲੋਟ। ਇਹਨੂੰ ਥੋੜ੍ਹਾ ਜਿਹਾ ਪੁੱਤ, ਇਹਨੂੰ ਗਾਹਾਂ ਕਰ ਦੇ ਥੋੜ੍ਹਾ ਜਿਹਾ, ਇਹਦਾ ਆਹ ਕੁੰਡਾ ਜਿਹੜਾ, ਉਹ ਗਾਹਾਂ ਥੱਲੇ ਤਾਰ ਦੇ ਇੱਕ ਕੁੰਡਾ। ਹਾਂ, ਚੱਲ। ਪੂਰਾ ਹੀ ਪਾਸ ਹੋ ਗਏ। ਤੁਸੀਂ ਰੱਖੋਗੇ ਸਾਰਾ ਸਮਾਨ?
ਰੱਖੋ।
ਬੁਲਾਓ ਫਤਿਹ, ਲਾਓ ਮੰਮੀ ਦੇ ਹੱਥ, ਪੈਰੀਂ ਹੱਥ ਲਾਓ। ਛੇਤੀ ਕਰੋ।
ਚੜੂਗੇ ਮਾਮੇ ਨੇ।
ਉਹ ਉੱਥੇ ਤੇ ਨਹੀਂ ਆ, ਤੂੰ ਪੈਰੀਂ ਹੱਥ ਲਾ। ਸਤਿ ਸ੍ਰੀ ਅਕਾਲ ਜੀ ਮਾਮਾ।
ਚਲ ਠੀਕ ਆ ਮਾਮੀ।
ਮਾਮਾ ਚੱਲਿਆ ਨਾਲ। ਹਾਂ। ਸੋਚ ਤਿਆਰ ਆ, ਜੈਕਟ ਪਾ ਕੇ, ਤਾਂ ਕਹਿੰਦਾ ਸਤਿ ਸ੍ਰੀ ਅਕਾਲ ਚੱਲਿਆ।
ਓਕੇ। ਠੀਕ ਹੈ। ਓਕੇ। ਆਉਂਦਾ ਮੈਂ ਥੋੜ੍ਹੇ ਦਿਨਾਂ ਤੱਕ ਫਿਰ ਨਾ। ਠੀਕ ਆ ਬਈ ਅੜੀ। ਉਹ ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ।
ਆ ਗਈ ਆ। ਆਇਓ ਫਿਰ।
ਅਕਾਲ ਪੁਰਖ ਦੀ ਮਿਹਰ ਹੋ ਗਈ ਜੀ। ਆਰਤੀ ਦੇ ਟਾਈਮ ਪਹੁੰਚ ਗਏ ਜੀ ਅਸੀਂ।
ਕਿਆ ਕਰਦੇ ਹੋ ਫਿਰ?